12 ਸਾਲ ਬਾਅਦ ਪਰਿਵਾਰ ਚ ਜੰਮੀ ਧੀ ਤਾਂ ਪਰਿਵਾਰ ਨੇ ਮਨਾਇਆ ਖੁਸ਼ੀਆਂ ਮਾਂ ਕਹਿੰਦੀ ਅਰਦਾਸ ਨਾਲ ਮਿਲੀ ਹੈ ਧੀ ਮੈਂ ਤਾਂ ਆਪਣੇ ਸਾਰੇ ਚਾਅ ਕਰਾਂਗੀ ਪੂਰੇ ਪੂਰੇ 18 ਸਾਲਾਂ ਬਾਅਦ ਇੱਕ ਪਰਿਵਾਰ ਚ ਧੀ ਨੇ ਜਨਮ ਲਿਆ ਤਾਂ ਪਰਿਵਾਰ ਨੂੰ ਵਿਆਜ ਨਾਲ ਚੜਿਆ ਚਾਪ ਹਸਪਤਾਲ ਚੋਂ ਛੁੱਟੀ ਮਿਲਦੇ ਹੀ ਗੱਡੀ ਸਜਾ ਕੇ ਧੀ ਨੂੰ ਘਰ ਲੈ ਚਾਇਆ ਗਿਆ ਘਰ ਵਿੱਚ ਵੀ ਖੁਸ਼ੀ ਤੇ ਬਲ ਵੇਖਣ ਵਾਲੇ ਸੀ ਧੀ ਦੇ ਚਾਅ ਚ ਘਰ ਚ ਖੂਬਸੂਰਤ ਸਜਾਵਟ ਕੀਤੀ ਗਈ ਪਰਿਵਾਰ ਦਾ ਕਹਿਣਾ ਹੈ ਕਿ 18 ਸਾਲ ਬਾਅਦ ਧੀ ਹੋਈ ਹੈ ਪਰਿਵਾਰ ਚ ਤਾਂ ਫਿਰ 18 ਸਾਲ ਤੱਕ ਇਹ ਪਲਵੀ ਯਾਦ ਰਹਿਣੇ ਚਾਹੀਦੇ ਹਨ ਉੱਥੇ ਹੀ ਨਵ ਜੰਮੀ ਧੀ ਦੀ ਮਾਂ ਅਤੇ ਪਿਤਾ ਦਾ ਕਹਿਣਾ ਸੀ ਕਿ ਇਹਨਾਂ ਦੋਵਾਂ ਨੇ ਅਰਦਾਸ ਕੀਤੀ ਸੀ ਕਿ ਉਹਨਾਂ ਦੇ ਘਰ ਧੀ ਦਾ ਜਨਮ ਹੋਏ ਮਾਂ ਦਾ ਕਹਿਣਾ ਸੀ ਕਿ ਜਿਨੇ ਪੇਦ ਨਾਲ ਉਸਨੇ ਬਹੁਤ ਔਖਾ ਸਮਾਂ ਦੇਖਿਆ ਹੈ ਲੇਕਿਨ ਉਸ ਦੀ ਧੀ ਨੇ ਹੀ ਜਿਵੇਂ ਉਸ ਨੂੰ ਦੂਸਰਾ ਜਨਮ ਦਿੱਤਾ ਹੈ ਅਤੇ ਉੱਥੇ ਹੀ ਮਾਂ ਅਤੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਧੀ ਦਾ ਬਹੁਤ ਚਾਹ ਹੈ ਤੇ ਉਹ ਤਾਂ ਖੁਦ ਲੋਕਾਂ ਨੂੰ ਬਤਾਈਆਂ ਦੇ ਰਹੇ ਹਨ ਬੇਟੀਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੀਨਜ਼ ਕਮੀ ਸੀ ਕੁਝ ਬਿਲਕੁਲ ਹਾਂਜੀ ਚਾਹ ਬਹੁਤ ਚਾਹ ਪਰ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਗਏ ਗਏ ਨੇ ਇੱਕ ਅਨਮੈਰਿਡ ਨੇ 4 18 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਆਉਂਦੇ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ 18 ਸਾਲ ਦਾ ਸਵਾਬ ਬਣਿਆ ਕਿ ਹੁਣ ਬੇਟੀ ਹੋਈ ਆ ਫੋਕਸ ਬੋਕ ਕਹਿੰਦੇ ਵੀ ਹੋਣਗੇ ਕਿ ਸ਼ਾਇਦ ਉਤੋਂ ਉਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਤੋਂ ਉਤੋਂ ਦੀ ਸੀ ਪਿਆ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਗਲੌਰ ਤੋਂ ਥੋੜਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਦੇਰੇ ਅਧੂਰੇ ਰਹਿ ਗਏ ਸੀ ਵਿੱਚ ਆਉਣੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਦੇਰੇ ਦੁਬਾਰਾ ਪੂਰੇ ਕਰੇ ਤੇ ਮੈਂ ਆਪਣੇ ਸੁਪਨੇ ਆਪਣੇ ਬੇਟੀ ਦੇ ਇਹ ਬੇਟੀ ਦਾ ਨਾਮ ਕੀ ਸੁੱਚਾ ਬੇਟੀ ਦਾ ਨਾਮ ਦਾ ਬਾਪ ਕੋਲ ਇਹ ਇੱਕ ਇਹ ਇੱਕ ਕਿਵੇਂ ਇਹ ਮਾਜਿਕਾਲ ਹੈ ਬਸ ਇੱਕ ਦਾ ਮਤਲਬ ਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨ ਦਾ ਕਬੂਲ ਕਰਦਾ ਇਹਦਾ ਨਾਮ ਦਾ ਹੀ ਮਤਲਬ ਹੈ ਕਿ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤਪੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਲਬ ਕਿ ਰੱਬ ਦੇ ਅਗਰ ਕੀਤੇ ਮਨਮਤ ਜਿਹੜੀ ਉਹ ਪੂਰੀ ਹੋਈ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਜੀ ਆ ਜੀ ਹਾਂ ਜੀ ਕਿ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾਗਾ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਵੇ ਘਰ ਦੇ ਬਹੁਤ ਜਿਆਦਾ ਕੁਛ ਨਹੀਂ ਮਤਲਬ ਜਿਵੇਂ ਮੇਰੀ ਜਿਠਾੜੀ ਜੀ ਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੇ ਤੇ ਰਿਹਾ ਉਹ ਪੂਰਾ ਬੜਾ ਸੱਸ ਸਭ ਉਹ ਦੇ ਰਿਹਾ ਉਹ ਤੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਨੋਰਮਲ ਤਰੀਕੇ ਜਿਦਾ ਕੋਈ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਤੇ ਹਸਪੀਟਲਸ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਧਾ ਟਾਈਮ ਜਿਹੜਾ ਨਿਕਲਿਆ ਵਾ ਤੇ ਇੱਕ ਕੁ ਪਲ ਬੜਾ ਔਖਾ ਸੀ ਜਦੋਂ ਮੈਂ ਮਤਲਬ ਮੈਂ ਤਾਂ ਆਸ ਵਿੱਚ ਕੋ ਕਿ ਮੈਂ ਮੁਹੱਦੇ ਮੁਕਚਾ ਕੇ ਜਨਮ ਦਿੱਤਾ ਸੀ ਐਨਰ ਲਾਤ ਉਹਦੇ ਸਿੱਤੀ ਜਿਸ ਟਾਈਮ ਤੇ ਮੇਰੇ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੋਗੀ ਪਰ ਸ਼ਾਇਦ ਇਹੀ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਹੈ ਕਿ ਮੈਂ ਅੱਦਸ ਨਹੀਂ ਸਕਦੀ ਮੇਰੇ ਸਾਬ ਘਰ ਦੇ ਪੈਸੇ ਮੈਂ ਸੋਚਿਆ ਨਹੀਂ ਸੀ ਕਿ ਬਾਹਰ ਜਾਉਂਗੀ ਅਰ ਜਦੋਂ ਪਰ ਮੈਂ ਬਾਹਰ ਆਈ ਤਾਂ ਮੈਂ ਮੈਂ ਕਿਹਾ ਕਿ ਇੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਚਾਹੀਦੀ ਕਿ ਮਤਲਬ ਫੁੱਲਾਂ ਨਾਲੋਂ ਵੀ ਪਾਪਾ ਜੀ ਨੇ ਬਹੁਤ ਰੀਜਣਾ ਕੀਤਾ ਤੇ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਬੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਦੀ ਕੁਸ਼ੇਸ 7000 ਮਾਤਮਤੀ ਦਾਨ ਕੀਤੇ ਹੋਣਗੇ ਕਿ 7 ਦਿਨ ਮਾਤਮਤੀ ਦਾਨ ਕੀਤੇ ਜਿਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜਿਨਾ ਡਾਣਾ ਬਸ ਉਹ ਮੈਂ ਹੁਣ ਵੇ ਹਸਨ ਕਰਦੇ ਉਹਨੇ ਅੱਲਾ ਆਡ ਰੇ ਬੋਧੀ ਜਨਾਬ ਨੂੰ ਮੁੜਾ ਕਦੇ ਨੇ ਤੇ ਕੋਈ ਗਰੀਬਾਂ ਨੇ ਤੇ ਸੇਤੀ ਤੋ ਜਾ ਰੰਗ ਤੋਂ ਕਿ ਸੇਤੀ ਤੋ ਮੇਰੇ ਟਮਾਟਰੇ ਕਿੰਨਾ ਕੁ ਤਰ ਬਹੁਤ ਖੈਰ ਕਰਦੇ ਨੇ ਇੱਕ ਕਲੀ ਬਾਣੀ ਸਾਡੀ ਦੋਨਾਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਹਾਂਜੀ ਮਾਤਾ ਜੀ ਦੇ ਨਰ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂਜੀ ਲੈ ਔਖਾ ਵੇਲਾ ਵੀ ਟੱਇਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟੱਇਆ ਤੇ ਉੱਥੇ ਵੀ ਟੱਇਆ ਬਾਬਾ ਦੀਪ ਸਿੰਘ ਸਿੰਘ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੋਂ ਮੈਂ ਵੇਖਦੇ ਗੱਡੀ 꾸ਈ ਸਜਾਈ ਹੈ ਇਹ ਡੋਲੀ ਵਾਲੀ ਗੱਡੀ ਜੀ ਤਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਾਲੀ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਂਤੀਆਂ ਮਾਰਨੀਆਂ ਜੈਦੀਆਂ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਨਹੀਂ ਦਿੱਤਾ ਜੀ ਇੱਕ